ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ Dr Harman Zira। ਦੋਸਤੋ, ਜਿਹੜੇ ਅਸੀਂ ਸਪਲੀਮੈਂਟ ਲੈਨੇ ਆ, ਮਲਟੀਵਿਟਾਮਿਨ ਹੋ ਗਿਆ, ਕੈਲਸ਼ੀਅਮ ਹੋ ਗਿਆ ਜਾਂ ਕੋਈ ਵੀ ਸਪਲੀਮੈਂਟ, ਉਹ ਕਿੰਨੀ ਕੁ ਹੱਦ ਤੱਕ ਸੇਫ ਆ, ਕਿ ਅਸੀਂ ਕੋਈ ਗਲਤੀ ਕਰ ਰਹੇ ਆ ਜਾਂ ਸਹੀ ਕਰ ਰਹੇ ਆ, ਅੱਜ ਅਸੀਂ ਇਸ ਬਾਰੇ ਜਾਣਾਂਗੇ। ਸੋ ਜਿਹੜੀਆਂ ਵੀ ਵਿਗਿਆਨਕ ਤੌਰ ਤੇ ਸਟੱਡੀਜ਼ ਹੋਈਆਂ ਏ, ਉਹਨਾਂ ਦੇ ਆਧਾਰ ਤੇ ਮੈਂ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਚਾਹੁੰਦਾ ਏ। ਸੋ ਸਾਥੀਓ, ਆਹ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹਨੂੰ ਵੱਧ ਤੋਂ ਵੱਧ ਭੈਣ ਭਰਾਵਾਂ 'ਚ ਅੱਗੇ ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾ ਇਸ ਜਾਣਕਾਰੀ ਦਾ ਲਾਭ ਚੱਕ ਸਕਣ, ਫਾਇਦਾ ਲੈ ਸਕਣ। ਦੋਸਤੋ, ਮੈਂ ਤੁਹਾਨੂੰ ਸਟੱਡੀ ਬੇਸ ਦੱਸਣ ਜਾ ਰਿਹਾ। ਡਾਕਟਰ ਜੌਨ ਮੈਨਸਨ, ਜਿਹੜੇ ਕਿ ਹਾਰਵਰਡ ਮੈਡੀਕਲ ਸਕੂਲ ਦੇ ਪ੍ਰੋਫੈਸਰ ਆ, ਉਹਨਾਂ ਵੱਲੋਂ ਦੱਸਿਆ ਗਿਆ ਵੀ ਇਹ ਜਿਹੜੇ ਸਪਲੀਮੈਂਟ ਆ, ਵਿਟਾਮਿਨਸ, ਮਿਨਰਲਸ ਜਿਹੜੇ ਅਸੀਂ ਲੈਨੇ ਆ, ਇਹ ਕਦੇ ਵੀ ਸਾਡੇ ਸੰਤੁਲਿਤ ਭੋਜਨ ਦੀ, ਸਾਡੇ ਬੈਲੈਂਸਡ ਡਾਈਟ ਦੀ, ਪੌਸ਼ਟਿਕ ਭੋਜਨ ਦੀ ਕਦੇ ਵੀ ਇਹ ਜਗ੍ਹਾ ਨਹੀਂ ਲੈ ਸਕਦੇ ਸਪਲੀਮੈਂਟ। ਸੋ ਜਿਹੜੀ ਤਾਕਤ ਸਾਨੂੰ ਭੋਜਨ ਨੇ ਦੇਣੀ ਆ, ਉਹ ਕਦੇ ਵੀ ਇਹ ਸਪਲੀਮੈਂਟ ਪੂਰੀ ਨਹੀਂ ਕਰ ਸਕਦੇ। ਇਹਦੇ ਨਾਲ ਨਾਲ ਇਹ ਸਪਲੀਮੈਂਟ ਸਾਡੇ ਸਰੀਰ ਵਾਸਤੇ ਬਹੁਤ ਹਾਨੀਕਾਰਕ ਆ, ਐਡਵਰਸ ਇਫੈਕਟ ਰੱਖਦੇ ਆ। ਉਹਨਾਂ ਬਾਰੇ ਵੀ ਅੱਗੇ ਵੀਡੀਓ 'ਚ ਚਰਚਾ ਕਰਾਂਗੇ। ਸੋ ਆਹ ਵੀਡੀਓ ਨਾਲ ਬਣੇ ਰਹੋ ਸਾਥੀਓ। ਦੋਸਤੋ, ਅਸਲ ਦੇ ਵਿੱਚ ਇਹ ਸਾਡੇ ਤੱਕ ਕਿਉਂ ਸਾਨੂੰ ਲਾਇਆ ਜਾ ਰਿਹਾ ਸਪਲੀਮੈਂਟਸ ਤੇ? ਜਿਹੜੀਆਂ ਐਡਵਰਟਾਈਜ਼ਮੈਂਟ ਅਸੀਂ ਦੇਖਦੇ ਆ ਜਾਂ ਜਿਹੜੀਆਂ ਕੰਪਨੀ ਦੀਆਂ ਮਸ਼ਹੂਰੀਆਂ ਦੇਖਦੇ ਆ, ਉਹਨਾਂ ਕਰਕੇ ਅਸੀਂ ਸੋਚ ਲੈਂਦੇ ਆ ਵੀ ਇਹਦੇ ਨਾਲ ਸਾਡੀ ਸਿਹਤ ਵਧੀਆ ਰਹੂਗੀ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵਧੂਗੀ। ਪਰ ਇਹਦੇ ਪਿੱਛੇ ਸੱਚਾਈ ਕੁਝ ਹੋਰ ਆ। ਅਸਲ ਦੇ ਵਿੱਚ ਇਹ ਸਾਡੀ ਸਿਹਤ ਨੂੰ ਹੋਰ ਖਰਾਬ ਕਰ ਸਕਦੇ ਆ। ਇਹਦੇ ਨਾਲ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ ਤੇ ਜਾਂ ਸਾਡੇ ਕਹਿ ਲਓ ਵੀ ਸਿਹਤਮੰਦ ਰਹਿਣ ਦਾ ਕੋਈ ਇਹਦੇ ਨਾਲ ਸੰਬੰਧ ਨਹੀਂਗਾ, ਕਿਉਂਕਿ ਜਿਹੜੇ ਵੀ ਅਸੀਂ ਸਪਲੀਮੈਂਟ ਲੈਂਦੇ ਆ, ਜਿੰਨੀ ਸਾਡੇ ਸਰੀਰ ਨੂੰ ਲੋੜ ਹੁੰਦੀ ਆ, ਉਹ ਜੇ ਅਸੀਂ ਭੋਜਨ ਸੰਤੁਲਿਤ ਖਾ ਰਹੇ ਆ, ਉਸ ਤੋਂ ਵੀ ਪੂਰਤੀ ਹੋ ਜਾਂਦੀ ਆ। ਪਰ ਜੇ ਕੋਈ ਵੀ ਸਪਲੀਮੈਂਟ, ਵਿਟਾਮਿਨ ਜਾਂ ਕੈਲਸ਼ੀਅਮ, ਵਿਟਾਮਿਨ ਡੀ ਵਰਗੇ ਕੋਈ ਵੀ ਸਪਲੀਮੈਂਟ ਜੇ ਅਸੀਂ ਜ਼ਿਆਦਾ ਮਾਤਰਾ ਸਾਡੇ ਸਰੀਰ 'ਚ ਜਾਂਦਾ ਏ, ਉਹ ਜਾਂ ਤਾਂ ਪਿਸ਼ਾਬ ਨਾਲ ਬਾਹਰ ਨਿਕਲ ਜਾਂਦਾ ਟਾਇਲਟ ਦੇ ਨਾਲ, ਜਾਂ ਉਹ ਸਾਡੇ ਸਰੀਰ 'ਚ ਅਕਮੂਲੇਟ ਹੁੰਦਾ, ਜਮ੍ਹਾਂ ਹੋਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਨੂੰ ਸਾਈਡ ਇਫੈਕਟ ਵੀ ਆ ਸਕਦੇ ਆ, ਸਾਡੇ ਅੰਗ ਵੀ ਖਰਾਬ ਹੋ ਸਕਦੇ ਆ, ਸਾਡੇ ਆਰਗਨਸ ਤੇ ਵੀ ਇਫੈਕਟ ਪੈਂਦਾ ਇਹਨਾਂ ਚੀਜ਼ਾਂ ਦਾ। ਸੋ ਸਾਥੀਓ, ਜੇ ਅਸੀਂ ਕੈਲਸ਼ੀਅਮ ਜ਼ਿਆਦਾ ਮਾਤਰਾ ਚ ਲੈਂਦੇ, ਇਹਦੇ ਨਾਲ ਸਾਡੇ ਕਿਡਨੀ ਸਟੋਨ ਹੋਣ ਦਾ ਜਿਹੜਾ ਖਤਰਾ ਉਹ ਵੱਧਦਾ ਏ। ਕਿਡਨੀ ਸਟੋਨ ਜਿਨ੍ਹਾਂ ਦੇ ਵਾਰ-ਵਾਰ ਹੁੰਦੇ ਆ, ਉਹਦਾ ਮੇਨ ਕਾਰਨ ਇਹ ਵੀ ਆ। ਇਹਦੇ ਨਾਲ ਨਾਲ ਵਿਟਾਮਿਨ D3 ਲੈਣ ਦੇ ਨਾਲ ਸਾਡੀਆਂ ਕਿਡਨੀਜ਼ ਦੇ ਫੰਕਸ਼ਨ ਨੂੰ ਇਫੈਕਟ ਪੈਂਦਾ ਏ, ਸਾਡੀ ਕਿਡਨੀਜ਼ ਦਾ ਫੰਕਸ਼ਨ ਖਰਾਬ ਹੁੰਦਾ ਜੇ ਅਸੀਂ ਵਿਟਾਮਿਨ D3 ਬਿਨਾਂ ਮਤਲਬ ਤੋਂ ਲੈ ਰਹੇ ਹਾਂ। ਤੇ ਜਿਹੜਾ ਵਿਟਾਮਿਨ E ਆ, ਜੇ ਇਹਦੀ ਸਰੀਰ 'ਚ ਬਹੁਤਾਤ ਹੋ ਜੇ ਤਾਂ ਸਾਨੂੰ ਬ੍ਰੇਨ ਸਟ੍ਰੋਕ ਹੋਣ ਦਾ ਖਤਰਾ ਵੱਧ ਹੋ ਜਾਂਦਾ ਏ, ਸਾਡੇ ਦਿਮਾਗ ਦੀ ਜਿਹੜੀ ਨਾੜੀ ਫਟਣ ਦਾ ਚਾਂਸ ਉਹ ਵੀ ਹੋ ਸਕਦਾ ਏ। ਤੇ ਇਹਦੇ ਨਾਲ ਨਾਲ ਸਾਥੀਓ, ਜੇ ਅਸੀਂ ਵਿਟਾਮਿਨ B6 ਜ਼ਿਆਦਾ ਲੈਂਦੇ, ਇਹਦੇ ਨਾਲ ਨਰਵ ਡੈਮੇਜ ਹੋਣ ਤੱਕ ਦਾ ਜਿਹੜਾ ਖਤਰਾ ਉਹ ਹੋ ਸਕਦਾ ਏ। ਸੋ ਕਦੇ ਵੀ ਜਿਹੜੇ ਮਲਟੀਵਿਟਾਮਿਨ ਜਾਂ ਸਪਲੀਮੈਂਟ ਆ, ਇਹ ਸਾਨੂੰ ਬਿਨਾਂ ਡਾਕਟਰ ਦੀ ਸਲਾਹ ਲਏ ਨਹੀਂ ਲੈਣੇ ਚਾਹੀਦੇ, ਕਿਉਂਕਿ ਜਾਂ ਤਾਂ ਤੁਸੀਂ ਕਿਸੇ ਉਸ ਬਿਮਾਰੀ ਨਾਲ ਜੂਝ ਰਹੇ ਆ, ਜਿਵੇਂ ਡਾਇਬਟੀਜ਼ ਹੋ ਗਈ, ਜਿਹਦੇ ਵਿੱਚ ਤੁਹਾਡੀ ਡਾਈਟ ਰਿਸਟ੍ਰਿਕਟਡ ਆ, ਤੁਸੀਂ ਸਾਰੀਆਂ ਚੀਜ਼ਾਂ ਨਹੀਂ ਖਾ ਸਕਦੇ, ਪੌਸ਼ਟਿਕ ਭੋਜਨ ਨਹੀਂ ਲੈ ਸਕਦੇ, ਜਾਂ ਤੁਹਾਨੂੰ ਬਹੁਤ ਸਾਰੀਆਂ ਦਵਾਈਆਂ ਲੱਗੀਆਂ ਹੋਈਆਂ, ਕਿਉਂਕਿ ਕਈ ਦਵਾਈਆਂ ਵੀ ਕਾਰਨ ਬਣਦੀਆਂ ਏ, ਜਿੱਦਾਂ ਸ਼ੂਗਰ ਦੀ ਗੋਲੀ ਹੋ ਗਈ ਮੈਟਫੋਰਮਿਨ, ਇਹ ਸਾਡੇ ਵਿਟਾਮਿਨ B12 ਘਟਾ ਦਿੰਦੀ ਆ, ਘਾਟ ਕਰਦੀ ਆ। ਸੋ ਜਿਹੜੇ ਲੋਕ ਮੈਟਫੋਰਮਿਨ ਖਾਂਦੇ ਆ, ਉਹਨਾਂ ਨੂੰ ਵਿਟਾਮਿਨ B12 ਲੈਣਾ ਜ਼ਰੂਰੀ ਹੁੰਦਾ। ਸੋ ਅਜਿਹੀਆਂ ਜੇ ਤੁਹਾਡੇ ਦਵਾਈਆਂ ਚੱਲ ਰਹੀਆਂ ਏ, ਤਾਂ ਤੁਹਾਨੂੰ ਡਾਕਟਰ ਦੀ ਸਲਾਹ ਨਾਲ ਹੀ ਜਿਹੜੇ ਸਪਲੀਮੈਂਟ ਲੈਣੇ ਚਾਹੀਦੇ ਆ। ਸੋ ਬਿਨਾਂ ਮਤਲਬ ਤੋਂ ਜੇ ਅਸੀਂ ਇਹ ਸਪਲੀਮੈਂਟ ਲੈਂਦੇ ਆ, ਤਾਂ ਸਾਨੂੰ ਹਾਨੀ ਹੋ ਸਕਦੀ ਆ। ਇਹਦੇ ਨਾਲ ਨਾਲ ਜਿਵੇਂ ਦੋਸਤੋ ਪ੍ਰੈਗਨੈਂਸੀ ਆ, ਪ੍ਰੈਗਨੈਂਟ ਲੇਡੀਜ਼ ਦੇ ਵਿੱਚ ਆਇਰਨ, ਕੈਲਸ਼ੀਅਮ ਲਗਾਤਾਰ ਚੱਲਦੇ ਆ, ਕਿਉਂਕਿ ਬੱਚੇ ਦੀ ਡਿਵੈਲਪਮੈਂਟ ਹੋਣੀ ਹੁੰਦੀ ਆ। ਸੋ ਬਾਕੀ ਜੇ ਅਸੀਂ ਸਿਹਤਮੰਦ ਆ, ਅਸੀਂ ਸਹੀ ਭੋਜਨ ਖਾ ਰਹੇ ਆ, ਸਾਨੂੰ ਕੋਈ ਬਿਮਾਰੀ ਵੀ ਨਹੀਂ ਗੀ, ਇਸ ਤੋਂ ਉੱਪਰੋਂ ਅਸੀਂ ਕੋਈ ਸਪਲੀਮੈਂਟ ਲੈ ਰਹੇ ਆ, ਤਾਂ ਉਹਦੇ ਨਾਲ ਸਾਡਾ ਨੁਕਸਾਨ ਹੋ ਸਕਦਾ ਏ। ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ 'ਚ ਗੱਲਾਂ ਦੱਸੀਆਂ ਏ, ਸੋ ਇਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਸਾਨੂੰ ਬਿਨਾਂ ਮਤਲਬ ਤੋਂ ਜਿਹੜੇ ਸਪਲੀਮੈਂਟ ਆ, ਉਹ ਨਹੀਂ ਲੈਣੇ ਚਾਹੀਦੇ। ਇਹਨਾਂ ਐਡਵਰਟਾਈਜ਼ਮੈਂਟਾਂ ਨੂੰ ਵੇਖ ਕੇ ਸਾਨੂੰ ਬਿਨਾਂ ਕਿਸੇ ਡਾਕਟਰ ਦੀ ਸਲਾਹ ਦੇ ਇਹ ਕੰਮ ਨਹੀਂ ਕਰਨਾ ਚਾਹੀਦਾ। ਸੋ ਸਾਥੀਓ, ਆਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਜਿਹੜਾ ਇਹ ਮੈਸੇਜ ਆ, ਜਿਹੜੀ ਇਹ ਜਾਣਕਾਰੀ ਉਹ ਪਹੁੰਚ ਸਕੇ। ਸੋ ਇਜਾਜ਼ਤ ਦਿਓ, ਧੰਨਵਾਦ।